ਇੱਕ ਪਿੰਡ ਦੇ ਵਿੱਚ ਚਿੱਟੇ ਵਾਲਿਆਂ ਦੇ ਹੌਸਲੇ ਦੇਖੋ, ਉਹ ਆਉਂਦੇ ਆ ਤੇ ਇੱਕ ਸਾਬਕਾ ਫੌਜੀ ਦੀਆਂ ਲੱਤਾਂ ਤੋੜ ਦਿੰਦੇ ਆ। ਪਤਾ ਨਹੀਂ ਕਿਹਦੀ ਸ਼ੈ ਆ, ਪਤਾ ਨਹੀਂ ਕੌਣ ਚਲਾਉਂਦਾ, ਪਰ ਇੱਕ ਪਿੰਡ ਦਾ ਜਿਉਣਾ ਦੁੱਭਰ ਹੋ ਜੇ ਤੇ ਪਿੰਡ ਦੇ ਇੱਕ ਨੌਜਵਾਨ ਨੂੰ ਇਹ ਲਿਖ ਕੇ ਲਾਉਣਾ ਪੈ ਜੇ ਕਿ ਭਾਈ ਸਾਡਾ ਪਿੰਡ ਤਾਂ ਵਿਕਾਊ ਹੈ, ਕਿਉਂਕਿ ਇੱਥੇ ਕੋਈ ਰਹਿਣ ਦਾ ਹੁਣ ਹੱਜ ਰਿਹਾ ਨਹੀਂ।
ਜਿਹੜੇ ਬੰਦਿਆਂ ਨੇ ਮੌਕਾ ਵਾਰਦਾਤ ਕੀਤੀ ਆ, ਇਹ ਬੰਦੇ ਕਹਿੰਦੇ ਸੀ ਵੀ ਅਸੀਂ ਵੇਚਾਂਗੇ ਇੱਕ ਦੇ ਜ਼ੋਰ ਨਾਲ, ਵੀ ਰੋਕ ਕੇ ਦਿਖਾਓ ਸਾਨੂੰ ਜੇ ਕੋਈ ਰੋਕਦਾ। ਆਹ ਨੰਬਰ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਇਹ ਉਹਦਾ ਨੰਬਰ ਆ। ਅਤੇ ਮੈਨੂੰ ਫੋਨ ਕਾਲਾਂ ਆਈਆਂ WhatsApp 'ਤੇ, ਅਸੀਂ ਐਂ ਕਰ ਦਾਂਗੇ, ਅਸੀਂ ਮਾਰ ਦਾਂਗੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਮੈਂ ਆਪਾਂ ਸੱਚ ਬੋਲਾਂਗੇ। ਇੱਕ ਰੱਤੀ ਭਰ ਵੀ ਜੇ ਆਪਾਂ ਵੀਡੀਓ ਦੇ ਵਿੱਚ ਝੂਠ ਬੋਲਿਆ ਹੋਵੇ ਤਾਂ ਸਾਰਾ ਪਿੰਡ ਪ੍ਰਸ਼ਾਸਨ ਸਾਡੇ ਪਿੰਡ ਤੋਂ ਆ ਕੇ ਪੁੱਛ ਸਕਦਾ ਕਿ ਗੱਲ ਕੀ ਹੋਈ ਯਾਰ।
ਮੈਂ ਆਪਦੇ ਵੱਲੋਂ ਪੂਰੀ ਜ਼ਿੰਮੇਵਾਰੀ ਨਾਲ ਬੋਲ ਰਿਹਾ ਕਿ ਪੁਲਿਸ ਨੇ ਪੂਰੀ ਤਿਆਰੀ ਕਰ ਲਈ ਸੀ ਇਸ ਮਸਲੇ ਨੂੰ ਨੱਪਣ ਦੀ ਕਿ ਮਸਲਾ ਗਾਂਹ ਨਾ ਵਧੇ। ਇਹ ਸੋਸ਼ਲ ਮੀਡੀਆ ਤੇ ਆਇਆ, ਲੋਕਾਂ ਨੇ ਆਵਾਜ਼ ਚੱਕੀ ਹੈ ਤਾਂ ਇਸ ਮਾਮਲੇ 'ਚ ਕਾਰਵਾਈਆਂ ਹੋ ਰਹੀਆਂ, ਪਰ ਕਾਰਵਾਈਆਂ ਨਾਲੋਂ ਵੱਧ ਫੋਨ ਇਸ ਪਿੰਡ ਦੇ ਵਿੱਚ ਇਸੇ ਗੱਲ ਦੇ ਲਈ ਆ ਰਹੇ ਆ ਕਿ ਭਾਈ ਤੁਸੀਂ ਇਹ ਵੀਡੀਓ ਪਾ ਦਿਓ ਕਿ ਜੀ ਸਾਡੇ ਪਿੰਡ 'ਚ ਤਾਂ ਚਿੱਟਾ ਨਹੀਂ ਵਿਕਦਾ। ਸਰਕਾਰਾਂ ਵੀ ਬਦਲ ਗਈਆਂ, ਸਭ ਕੁਝ ਹੋ ਗਿਆ, ਪਰ ਯਾਰ ਇੱਥੇ ਤਾਂ ਫਿਰ ਕੋਈ ਫਰਕ ਪੈ ਹੀ ਨਹੀਂ ਰਿਹਾ। ਇੱਥੇ ਚੇਂਜ ਕਾਹਦਾ ਆਇਆ, ਕਾਹਦਾ ਬਦਲਾਅ ਆਇਆ?
ਬਦਲਾਅ ਬਾਈ ਲੋਕਾਂ ਨੂੰ ਵੀ ਪਤਾ, ਲੋਕ ਵੀ ਕੋਈ ਇਸ ਗੱਲ ਤੋਂ ਸੱਚਾਈ ਤੋਂ ਓਹਲੇ ਨਹੀਂ ਹੈਗੇ ਕਿ ਕੀ ਹੋ ਰਿਹਾ ਪੰਜਾਬ ਦੇ ਵਿੱਚ, ਕਿਉਂ ਹੋ ਰਿਹਾ। ਪਤਾ ਨਹੀਂ ਸਰਕਾਰਾਂ ਨੂੰ ਇਹਨਾਂ ਲੋਕਾਂ ਤੋਂ ਕਾਹਦਾ ਡਰ ਆ। ਸਰਕਾਰ ਕੀ ਨਹੀਂ ਕਰ ਸਕਦੀ ਬਈ, ਇਹੋ ਜਿਹਿਆਂ ਦੇ ਦੋ ਚਾਰ ਐਨਕਾਊਂਟਰ ਕੀਤੇ ਹੋਣ ਅਤੇ ਮੁੜ ਕੇ ਮਜਾਲ ਆ ਕਿ ਪਿੰਡ ਦੇ ਵਿੱਚ ਇਹੋ ਜਿਹਾ ਕੁਛ ਹੋ ਜੇ।
ਤੁਸੀਂ ਫਿਰ ਕਿਉਂ ਲਾਇਆ ਇਹ ਵੀ ਪਿੰਡ ਵਿਕਾਊ?
ਅਸੀਂ ਲਾਇਆ ਇੱਕ ਦਿਲ ਦੇ ਵਿੱਚ ਦਰਦ ਨਹੀਂ ਹੁੰਦਾ ਯਾਰ ਵੀ ਉਹ ਬੰਦੇ ਨੇ ਕੀ ਮਾੜਾ ਕਰਤਾ। ਉਹ ਬੰਦਾ ਇੱਕ ਪੈਨਸ਼ਨ ਲੈ ਰਿਹਾ ਸੀ, ਚੰਗਾ ਘਰ ਪਰਿਵਾਰ ਦਾ ਸੀਗਾ, ਉਹਨੂੰ ਕੀ ਲੋੜ ਸੀ? ਉਹ ਪਿੰਡ ਲਈ ਬੋਲਿਆ, ਪਿੰਡ ਲਈ ਖੜ੍ਹਿਆ। ਉਹ ਬੋਲਾਂਗੇ ਵੀ ਬਾਈ ਜਿੰਨਾ ਚਿਰ ਸਾਹ ਚੱਲਦੇ ਆ, ਆਪਾਂ ਹੱਕ ਸੱਚ ਦੇ ਲਈ ਖੜਾਂਗੇ ਵੀ ਹੈ ਨਾ। ਵੱਧ ਤੋਂ ਵੱਧ ਕੀ ਆ, ਮਾਰ ਦੇਣਗੇ ਆਪਣੇ ਵਰਗੇ ਇੱਥੇ ਲੱਖਾਂ ਹੀ ਹੋ ਕੇ ਤੁਰ ਗਏ ਹੈ ਨਾ, ਕੋਈ ਧਰਤੀ ਦੁਨੀਆ 'ਤੇ ਇਸ 'ਤੇ ਰਿਹਾ ਤਾਂ ਹੈ ਨਹੀਂ, ਪਰ ਹੱਕ ਸੱਚ ਲਈ ਖੜਾਂਗੇ। ਨਜਾਇਜ਼ ਬੰਦੇ ਨਾਲ ਧੱਕਾ ਹੋਇਆ, ਬਿਲਕੁਲ ਨਜਾਇਜ਼ ਹੋਇਆ, ਅਤੇ ਆਵਾਜ਼ ਬਾਈ ਚੱਕਦੇ ਰਹਾਂਗੇ।
ਕਿਸੇ ਗਰੀਬ ਨੂੰ ਚੱਕ ਕੇ ਉਹਦੀਆਂ ਲੱਤਾਂ ਤੋੜ ਦੂਗਾ, ਕਈ ਕਸਟਡੀ ਦੇ ਵਿੱਚ ਵੀ ਮੌਤ ਹੋ ਜਾਂਦੀ ਹੈ, ਪਰ ਜਦੋਂ ਕੋਈ ਇਹੋ ਜਿਹੀ ਗੰਭੀਰ ਕਾਰਵਾਈ ਕਰਨੀ ਹੁੰਦੀ ਹੈ ਤੇ ਫਿਰ ਇਹਨਾਂ ਦਾ ਕੀ ਰਵੱਈਆ ਹੁੰਦਾ ਇਹ ਵੀ ਲੁਕਿਆ ਨਹੀਂ। ਮੈਂ ਆਪ ਆਪਦੀ ਜ਼ਿੰਮੇਵਾਰੀ ਤੇ ਕਹਿ ਰਿਹਾ ਕਿ ਪਿੰਡ ਵਾਲਿਆਂ ਦਾ ਮਸਲਾ ਨਹੀਂ, ਜੇ ਕੋਈ ਕਾਰਵਾਈ ਕਰਨੀ ਹੈ ਭਾਈ ਮੇਰੇ ਤੇ ਕਰੋ। ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. ਇੱਕ ਪਿੰਡ ਦੇ ਵਿੱਚ ਚਿੱਟੇ ਵਾਲਿਆਂ ਦੇ ਹੌਸਲੇ ਦੇਖੋ, ਉਹ ਆਉਂਦੇ ਆ ਤੇ ਇੱਕ ਸਾਬਕਾ ਫੌਜੀ ਦੀਆਂ ਲੱਤਾਂ ਤੋੜ ਦਿੰਦੇ ਆ। ਇਹ ਕੋਈ ਪਹਿਲੀ ਵਾਰਦਾਤ ਨਹੀਂ ਸੀ ਇਸ ਪਿੰਡ ਦੇ ਵਿੱਚ, ਇਦੋਂ ਪਹਿਲਾਂ ਵੀ ਇਹ ਕਈ ਵਾਰਦਾਤਾਂ ਕਰ ਚੁੱਕੇ ਆ। ਪਤਾ ਨਹੀਂ ਕਿਹਦੀ ਸ਼ੈ ਆ, ਪਤਾ ਨਹੀਂ ਕੌਣ ਚਲਾਉਂਦਾ, ਪਰ ਇੱਕ ਪਿੰਡ ਦਾ ਜਿਉਣਾ ਦੁੱਭਰ ਹੋ ਜੇ ਤੇ ਪਿੰਡ ਦੇ ਇੱਕ ਨੌਜਵਾਨ ਨੂੰ ਇਹ ਲਿਖ ਕੇ ਲਾਉਣਾ ਪੈ ਜੇ ਕਿ ਭਾਈ ਸਾਡਾ ਪਿੰਡ ਤਾਂ ਵਿਕਾਊ ਹੈ, ਕਿਉਂਕਿ ਇੱਥੇ ਕੋਈ ਰਹਿਣ ਦਾ ਹੁਣ ਹੱਜ ਰਿਹਾ ਨਹੀਂ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਲਖਵੀਰ ਸਿੰਘ ਨੇ, ਭਾਈ ਬਖਤੌਰ ਪਿੰਡ ਆ, ਸਭ ਨੂੰ ਪਤਾ ਪੂਰੇ ਪੰਜਾਬ ਦੇ ਵਿੱਚ ਕੇਸ ਆਇਆ ਵਾ ਉਸ ਫੌਜੀ ਨੌਜਵਾਨ ਦਾ। ਇਹ ਵੀਡੀਓ ਇਹ ਵੀਰੇ ਦੀ ਵਾਇਰਲ ਅੱਜ ਨਹੀਂ ਹੋਈ, ਪੰਜ ਸਾਲ ਪਹਿਲਾਂ ਵੀ ਇਸ ਪਿੰਡ ਦੇ ਇਹੀ ਹਾਲਾਤ ਸੀ, ਉਦੋਂ ਵੀ ਇਸ ਬੰਦੇ ਨੇ ਵੀਡੀਓ ਪਾਈ ਸੀ। ਪਰ ਜਿਵੇਂ ਕਿ ਸਾਡਾ ਪ੍ਰਸ਼ਾਸਨ ਕਰਨਾ ਕਰਦਾ ਹੁੰਦਾ, ਇਹੀ ਕਰਦੀ ਆ ਪੁਲਿਸ ਕਿ ਮਾਮਲੇ ਨੂੰ ਬਸ ਨੱਪ ਦਿਓ, ਬਾਹਰ ਨਾ ਨਿਕਲਣ ਦਿਓ। ਤੇ ਉਹੋ ਜਿਹੇ ਨਿਕੰਮੇ ਚਿੱਟੇ ਖੂਨ ਵਾਲੇ ਅਸੀਂ ਹੋਏ ਪਏ ਆ ਕਿ ਪੂਰੇ ਪਿੰਡ ਦੇ ਵਿੱਚ ਬੋਲਣ ਵਾਲੇ ਕਿੰਨੇ ਬੰਦੇ ਆ ਸਾਡੇ ਕੋਲੇ ਖੜੇ ਆ। ਲਖਵੀਰ, ਕੀ ਗੱਲ ਹੋਈ ਸੀਗੀ ਪਹਿਲਾਂ ਤਾਂ ਇਹ ਦੱਸੋ ਬਾਈ।
ਗੱਲ ਤਾਂ ਬਈ ਇਹੀ ਹੋਈ ਸੀ ਕਿ ਰਣਵੀਰ ਸਿੰਘ ਫੌਜੀ ਸੀ ਜਿਹੜਾ, ਇੱਕ ਸਪੋਰਟਸਮੈਨ ਕੋਟੇ ਦਾ ਨੌਜਵਾਨ ਸੀਗਾ ਹੈ ਨਾ, ਬਹੁਤ ਵਧੀਆ ਗੇਮ ਕਰਦਾ ਸੀ ਅਤੇ ਆਰਮੀ ਦੇ ਵਿੱਚੋਂ ਰਿਟਾਇਰ ਹੋ ਕੇ ਆਇਆ ਸੀ ਦੋ ਹਜ਼ਾਰ ਬਾਈ ਤੇਈ ਦੇ ਵਿੱਚ। ਉਦੋਂ ਆ ਕੇ ਕਮੇਟੀ ਦਾ ਗਠਨ ਕੀਤਾ, ਤੀਹ ਪੈਂਤੀ ਨੌਜਵਾਨ ਜੁੜੇ ਸਾਡੇ ਪਿੰਡ ਦੇ, ਵੀ ਪਿੰਡ ਦੇ ਵਿੱਚ ਜਿਹੜਾ ਚਿੱਟਾ ਉਹ ਆਪਾਂ ਵੇਚਣ ਨਹੀਂ ਦੇਵਾਂਗੇ। ਅਤੇ ਉਦੋਂ ਕੀਤਾ ਵੀ ਜੀ ਜੀ ਨਸ਼ਾ ਨੋ ਰੋਕੂ ਕਮੇਟੀ ਦਾ ਜਿਹਨੂੰ ਆਪਾਂ ਕਹਿ ਦਈਏ ਪ੍ਰੈਜ਼ੀਡੈਂਟ ਵੀ ਅਤੇ ਪਲੱਸ ਇੱਕ ਐਕਟਿਵ ਮੈਂਬਰ ਸੀਗਾ, ਵੀ ਮਤਲਬ ਇਹਦੀ ਦੇਖ ਰੇਖ 'ਚ ਸਾਡੀ ਕਮੇਟੀ ਜਿਹੜੀ ਚੱਲਦੀ ਸੀਗੀ।
ਇਹ ਇਹ ਨਸ਼ਾ ਰੋਕੂ ਕਮੇਟੀ 'ਚ ਸੀ ਬਾਈ?
ਅਤੇ ਇਸ ਬੰਦੇ ਨੇ ਉਦੋਂ ਇਹਨਾਂ 'ਤੇ ਲਗਾਮ ਵੀ ਲਾਈ, ਬਹੁਤ ਜਾਣੇ ਪੁਲਿਸ ਦਾ ਸਾ ਪੁਲਿਸ ਨਾਲ ਰਲ ਕੇ ਹੈ ਨਾ, ਅਸੀਂ ਬਹੁਤ ਜਾਣੇ ਫੜਾਏ ਵੀ ਪੁਲਿਸ ਨੂੰ। ਇਹ ਜਿਹੜੇ ਜਿਹੜੇ ਬੰਦਿਆਂ ਨੇ ਮੌਕਾ ਵਾਰਦਾਤ ਕੀਤੀ ਆ, ਇਹ ਬੰਦੇ ਕਹਿੰਦੇ ਸੀ ਵੀ ਅਸੀਂ ਵੇਚਾਂਗੇ ਇੱਕ ਦੇ ਜ਼ੋਰ ਨਾਲ, ਵੀ ਰੋਕ ਕੇ ਦਿਖਾਓ ਸਾਨੂੰ ਜੇ ਕੋਈ ਰੋਕਦਾ। ਅਤੇ ਪਹਿਲਾਂ ਵੀ ਇੱਕ ਸਾਡੀ ਕਮੇਟੀ ਦਾ ਨੌਜਵਾਨ ਸੀਗਾ ਬਲਜੀਤ ਸਿੰਘ, ਉਹ ਇੱਕ ਮਿਸਤਰੀਆਂ ਦਾ ਮੁੰਡਾ ਸੀ। ਉਹ ਵਿਚਾਰੇ ਡਰ ਗਏ, ਕਹਿੰਦੇ ਵੀ ਸਾਡਾ ਇਕੱਲਾ ਮੁੰਡਾ, ਉਹਦੇ ਜਦੋਂ ਇਹ ਸ਼ਰੇਆਮ ਸੱਟਾਂ ਮਾਰ ਕੇ ਗਏ ਆ, ਉਹਨਾਂ ਨੇ ਕੋਈ ਕਾਰਵਾਈ ਵੀ ਨਹੀਂ ਕਰਾਈ, ਕਹਿੰਦੇ ਕੀ ਪਤਾ ਇਹ ਕੱਲ੍ਹ ਨੂੰ ਮਾਰ ਦੇਣ। ਪਰ ਜਦੋਂ ਜਦੋਂ ਪਾਣੀ ਸਿਰ ਉੱਤੋਂ ਦੀ ਲੰਘ ਜੇ ਹੈ ਨਾ, ਅਤੇ ਫਿਰ ਸਾਨੂੰ ਰੌਲਾ ਪਾਉਣਾ ਪਿਆ, ਮੀਡੀਆ ਦੇ ਵਿੱਚ ਗੱਲ ਲਿਆਉਣੀ ਪਈ, ਕਿਉਂਕਿ ਜਦੋਂ ਰਣਵੀਰ ਸਿੰਘ ਦੇ ਸੱਟਾਂ ਮਾਰ ਕੇ ਗਏ ਆ ਤਾਂ ਇੱਥੇ ਕੋਈ ਨਹੀਂ ਪਹੁੰਚਿਆ ਮੌਕੇ 'ਤੇ। ਜਦੋਂ ਅਸੀਂ ਵੀਡੀਓ ਪਾਈ, ਮੀਡੀਆ ਦੇ ਵਿੱਚ ਗੱਲ ਲਿਆਂਦੀ, ਤਾਂ ਪੂਰਾ ਪ੍ਰਸ਼ਾਸਨ ਇੱਥੇ ਆਇਆ, ਉਹਨਾਂ ਨੇ ਬਣਦੀ ਕਾਰਵਾਈ, ਉਹ ਬੰਦੇ ਅਰੈਸਟ ਕੀਤੇ। ਸੋ ਇਹ ਬੰਦੇ ਦਾ ਕਸੂਰ ਬਸ ਇਹੀ ਸੀ ਕਿ ਨੌਜਵਾਨਾਂ ਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਜਾਂਦਾ ਸੀ, ਨੌਜਵਾਨੀ ਨੂੰ ਸਿੱਧੇ ਰਾਹ ਪਾਉਂਦਾ ਸੀ। ਖੱਟਿਆ ਕੀ ਆ ਬੰਦੇ ਨੇ, ਇਸਨੇ ਆਹ ਲੱਤਾਂ ਤੜਾ ਕੇ ਬਹਿ ਗਿਆ।
ਇੱਕ ਗੱਲ ਮੈਂ ਆਪਦੇ ਵੱਲੋਂ ਪੂਰੀ ਜ਼ਿੰਮੇਵਾਰੀ ਨਾਲ ਬੋਲ ਰਿਹਾ ਕਿ ਪੁਲਿਸ ਨੇ ਪੂਰੀ ਤਿਆਰੀ ਕਰ ਲਈ ਸੀ ਇਸ ਮਸਲੇ ਨੂੰ ਨੱਪਣ ਦੀ ਕਿ ਮਸਲਾ ਗਾਂਹ ਨਾ ਵਧੇ। ਇਹ ਸੋਸ਼ਲ ਮੀਡੀਆ ਤੇ ਆਇਆ, ਲੋਕਾਂ ਨੇ ਆਵਾਜ਼ ਚੱਕੀ ਹੈ ਤਾਂ ਇਸ ਮਾਮਲੇ 'ਚ ਕਾਰਵਾਈਆਂ ਹੋ ਰਹੀਆਂ, ਪਰ ਕਾਰਵਾਈਆਂ ਨਾਲੋਂ ਵੱਧ ਫੋਨ ਇਸ ਪਿੰਡ ਦੇ ਵਿੱਚ ਇਸੇ ਗੱਲ ਦੇ ਲਈ ਆ ਰਹੇ ਆ ਕਿ ਭਾਈ ਤੁਸੀਂ ਇਹ ਵੀਡੀਓ ਪਾ ਦਿਓ ਕਿ ਜੀ ਸਾਡੇ ਪਿੰਡ 'ਚ ਤਾਂ ਚਿੱਟਾ ਨਹੀਂ ਵਿਕਦਾ। ਇਹ ਦਬਾਅ ਇੰਨਾ ਕੁ ਸਾਡਾ ਪ੍ਰਸ਼ਾਸਨ ਆ, ਇੰਨੀ ਕੁ ਅਕਲ ਵਰਤਦਾ ਇਹ। ਊਂ ਬਥੇਰਾ ਕਿਸੇ ਗਰੀਬ ਨੂੰ ਚੱਕ ਕੇ ਉਹਦੀਆਂ ਲੱਤਾਂ ਤੋੜ ਦੂਗਾ, ਉਦੋਂ ਉਹਨੂੰ ਕਈ ਕਸਟਡੀ ਦੇ ਵਿੱਚ ਵੀ ਮੌਤ ਹੋ ਜਾਂਦੀ ਹੈ, ਪਰ ਜਦੋਂ ਕੋਈ ਇਹੋ ਜਿਹੀ ਗੰਭੀਰ ਕਾਰਵਾਈ ਕਰਨੀ ਹੁੰਦੀ ਹੈ ਤੇ ਫਿਰ ਇਹਨਾਂ ਦਾ ਕੀ ਰਵੱਈਆ ਹੁੰਦਾ ਇਹ ਵੀ ਲੁਕਿਆ ਨਹੀਂ। ਮੈਂ ਆਪ ਆਪਦੀ ਜ਼ਿੰਮੇਵਾਰੀ ਤੇ ਕਹਿ ਰਿਹਾ, ਇਹ ਪਿੰਡ ਵਾਲਿਆਂ ਦਾ ਮਸਲਾ ਨਹੀਂ, ਜੇ ਕੋਈ ਕਾਰਵਾਈ ਕਰਨੀ ਹੈ ਭਾਈ ਮੇਰੇ ਤੇ ਕਰੋ। ਅੱਛਾ, ਤੁਸੀਂ ਫਿਰ ਕਿਉਂ ਲਾਇਆ ਇਹ ਵੀ ਪਿੰਡ ਵਿਕਾਊ ਹੈ?
ਅਸੀਂ ਲਾਇਆ, ਇੱਕ ਦਿਲ ਦੇ ਵਿੱਚ ਦਰਦ ਨਹੀਂ ਹੁੰਦਾ ਯਾਰ ਵੀ ਉਹ ਬੰਦੇ ਨੇ ਕੀ ਮਾੜਾ ਕਰਤਾ। ਉਹ ਬੰਦਾ ਇੱਕ ਪੈਨਸ਼ਨ ਲੈ ਰਿਹਾ ਸੀ, ਚੰਗਾ ਘਰ ਪਰਿਵਾਰ ਦਾ ਸੀਗਾ, ਉਹਨੂੰ ਕੀ ਲੋੜ ਸੀ? ਉਹ ਪਿੰਡ ਲਈ ਬੋਲਿਆ, ਪਿੰਡ ਲਈ ਖੜਿਆ ਉਹ। ਅਤੇ ਜਦੋਂ ਮੈਂ ਦੇਖਿਆ ਵੀ ਉਹਦੀਆਂ ਲੱਤਾਂ ਦੇਖੋ, ਪਿੰਡ ਸਾਰਾ ਉੱਥੇ ਪਹੁੰਚ ਗਿਆ ਸੀ। ਉਦੋਂ ਬਾਅਦ ਦੇ ਵਿੱਚ ਪਿੰਡ ਇਕੱਠਾ ਹੋਇਆ, ਸਾਡੇ ਪਿੰਡ ਨੇ ਪੂਰਾ ਸਾਥ ਦਿੱਤਾ, ਐਵੇਂ ਕਹਿ ਦਈਏ ਹੈ ਨਾ। ਪਰ ਕਈ ਲੋਕ ਬੋਲਣ ਤੋਂ ਡਰਦੇ ਹੁੰਦੇ ਆ, ਕਿਉਂਕਿ ਉਹਨਾਂ ਦਾ ਨਾ ਦਬਦਬਾ ਹੀ ਇੰਨਾ ਸਾਡੇ ਪਿੰਡ ਦੇ ਵਿੱਚ। ਪਿੰਡ ਦੇ ਕੋਈ ਬਾਹਲੇ ਆਪਾਂ ਕਹਿ ਦਈਏ ਵੀ ਬਾਹਲੇ ਵੱਡੇ ਗੁੰਡੇ ਬਦਮਾਸ਼ ਵੀ ਨਹੀਂ, ਪਰ ਲੋਕਾਂ ਪਿੰਡ ਦੇ ਲੋਕਾਂ ਨੂੰ ਡਰਾ ਕੇ ਅਸੀਂ ਐਂ ਕਰ ਦਾਂਗੇ, ਅਸੀਂ ਤੈਨੂੰ ਵੀ ਮਾਰ ਦਾਂਗੇ, ਹੈ ਨਾ।
ਹੂੰ।
ਅਸੀਂ ਮੈਨੂੰ ਬਾਅਦ ਦੇ ਵਿੱਚ ਵੀ ਉਹਨਾਂ ਦੇ ਫੋਨ ਕਾਲ ਆਈ ਗਏ, ਤੂੰ ਲਾਈਵ ਕਿਉਂ ਹੋਇਆ, ਅਸੀਂ ਤੇਰੇ ਨਾਲ ਦੇਖ ਲਾਂਗੇ, ਫਲਾਨਾ ਕਰ ਲਾਂਗੇ। ਮੇਰੇ ਕੋਲ ਹਾਂ ਮੈਨੂੰ WhatsApp ਕਾਲ ਆਈਆਂ ਉਹਦੀਆਂ ਅਤੇ ਮੈਨੂੰ ਕਹਿੰਦੇ ਤੂੰ ਲਾਈਵ ਕਿਉਂ ਹੋਇਆ, ਲਾਈਵ ਕਾਹਤੋਂ ਹੋਇਆ, ਅਤੇ ਤੈਨੂੰ ਅਸੀਂ ਤੈਨੂੰ ਵੀ ਦੇਖ ਲਾਂਗੇ, ਮਾਰ ਦਾਂਗੇ।
ਅੱਛਾ, ਤੁਹਾਨੂੰ ਦਿੱਤੀਆਂ ਤਾਂ? ਹਾਂ।
ਮੈਂ ਕਿਹਾ ਕੋਈ ਗੱਲ ਨਹੀਂ, ਜੇ ਮਰਨਾ ਤਾਂ ਇੱਕ ਦਿਨ ਹੈਗਾ, ਆਪਾਂ ਨੂੰ ਮਰਨ ਤੋਂ ਡਰ ਨਹੀਂ ਹੈਗਾ, ਪਰ ਆਪਾਂ ਜਿਹੜੀ ਸੱਚ ਨਾਲ ਖੜ੍ਹ ਗਏ ਆਪਾਂ ਉਸ ਨਾਲ ਖੜ੍ਹੇ ਹਾਂ।
ਹੂੰ।
ਅਤੇ ਉਹਨਾਂ ਨੇ ਮੈਨੂੰ, ਮੈਂ ਤੁਹਾਨੂੰ ਦਿਖਾਉਣਾ ਗਾ ਕਿ ਲਾਈਵ ਜਿਹੜਾ ਹੈਗਾ ਆਹ ਨੰਬਰ ਤੋਂ, ਆਹ ਨੰਬਰ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਇਹ ਉਹਦਾ ਨੰਬਰ ਆ।
ਹੂੰ।
ਅਤੇ ਮੈਨੂੰ ਫੋਨ ਕਾਲਾਂ ਆਈਆਂ WhatsApp 'ਤੇ, ਅਸੀਂ ਐਂ ਕਰ ਦਾਂਗੇ, ਅਸੀਂ ਮਾਰ ਦਾਂਗੇ।
ਹੂੰ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਮੈਂ ਆਪਾਂ ਸੱਚ ਬੋਲਾਂਗੇ। ਇੱਕ ਰੱਤੀ ਭਰ ਵੀ ਜੇ ਆਪਾਂ ਵੀਡੀਓ ਦੇ ਵਿੱਚ ਝੂਠ ਬੋਲਿਆ ਹੋਵੇ ਤਾਂ ਸਾਰਾ ਪਿੰਡ ਪ੍ਰਸ਼ਾਸਨ ਸਾਡੇ ਪਿੰਡ ਤੋਂ ਆ ਕੇ ਪੁੱਛ ਸਕਦਾ ਕਿ ਗੱਲ ਕੀ ਹੋਈ ਆ। ਰਣਵੀਰ ਸਿੰਘ ਦਾ ਉਹਦੇ ਨਾਲ ਕੋਈ ਵੱਟ ਦਾ ਰੌਲਾ ਨਹੀਂ।
ਆਹ ਲੋਕੇਸ਼ਨ ਕਿਵੇਂ ਭੇਜੀ ਪਈ ਹੈ?
ਇਹ ਸਾਨੂੰ ਮੈਨੂੰ ਕਹਿੰਦਾ ਕਿ ਮੈਂ ਤੈਨੂੰ ਦੇਖਣਾ, ਮੈਂ ਕਿਹਾ ਲੈ ਮੈਂ ਤੈਨੂੰ ਲੋਕੇਸ਼ਨ ਭੇਜ ਦੇਣਾ, ਤੂੰ ਆ ਜਾ ਫਿਰ।
ਓ ਯਾਰ,
ਹੈਂ, ਫਿਰ ਆਪਾਂ ਨੂੰ ਕੋਈ ਡਰ ਨਹੀਂ ਨਾ ਇਹੋ ਜਿਹੇ ਬੰਦੇ ਤੋਂ।
ਨਹੀਂ ਮੈਨੂੰ ਤਾਂ ਚਲੋ ਤੇਰੀ ਦਲੇਰੀ ਆ, ਪਰ ਫਿਰ ਵੀ ਕੱਲਾ ਤੂੰ ਹੀ ਬਾਈ ਬੋਲਦਾ ਦਿਸਦਾ ਮੈਨੂੰ ਤਾਂ ਬਾਕੀ ਲੋਕਾਂ ਦੇ ਨਾਲੋਂ।
ਹੂੰ ਹੂੰ ਬੋਲਾਂਗੇ ਵੀ ਬਾਈ ਜਿੰਨਾ ਚਿਰ ਸਾਹ ਚੱਲਦੇ ਆ, ਆਪਾਂ ਹੱਕ ਸੱਚ ਦੇ ਲਈ ਖੜਾਂਗੇ ਵੀ, ਹਨਾ। ਵੱਧ ਤੋਂ ਵੱਧ ਕੀ ਆ, ਮਾਰ ਦੇਣਗੇ ਆਪਣੇ ਵਰਗੇ ਇੱਥੇ ਲੱਖਾਂ ਹੀ ਹੋ ਕੇ ਤੁਰ ਗਏ, ਹਨਾ। ਕੋਈ ਤਾਂ ਦੁਨੀਆ 'ਤੇ ਇਸ ਤੇ ਰਿਹਾ ਤਾਂ ਹੈ ਨਹੀਂ, ਪਰ ਹੱਕ ਸੱਚ ਲਈ ਖੜਾਂਗੇ। ਨਜਾਇਜ਼ ਬੰਦੇ ਨਾਲ ਧੱਕਾ ਹੋਇਆ, ਬਿਲਕੁਲ ਨਜਾਇਜ਼ ਹੋਇਆ, ਤੇ ਆਵਾਜ਼ ਬਾਈ ਚੱਕਦੇ ਰਹਾਂਗੇ ਨਵਰੀਤ।
ਪੰਜ ਸਾਲ ਪਹਿਲਾਂ ਵੀ ਵੀਡੀਓ ਪਾਈ ਸੀ ਤੁਸੀਂ, ਉਦੋਂ ਵੀ ਪੂਰੇ ਪੰਜਾਬ ਦੇ ਵਿੱਚ ਮਸਲਾ ਹੋਇਆ ਸੀਗਾ, ਲੋਕਾਂ 'ਚ ਚਰਚਾ ਹੋਈ ਸੀ, ਸਰਕਾਰਾਂ ਵੀ ਬਦਲ ਗਈਆਂ, ਸਭ ਕੁਝ ਹੋ ਗਿਆ, ਪਰ ਯਾਰ ਇੱਥੇ ਤਾਂ ਫਿਰ ਕੋਈ ਫਰਕ ਪੈ ਹੀ ਨਹੀਂ ਰਿਹਾ। ਇੱਥੇ ਚੇਂਜ ਕਾਹਦਾ ਆਇਆ, ਕਾਹਦਾ ਬਦਲਾਅ ਆਇਆ?
ਬਦਲਾਅ ਬਾਈ ਲੋਕਾਂ ਨੂੰ ਵੀ ਪਤਾ, ਲੋਕ ਵੀ ਕੋਈ ਇਸ ਗੱਲ ਤੋਂ ਸੱਚਾਈ ਤੋਂ ਓਹਲੇ ਨਹੀਂ ਹੈਗੇ ਕਿ ਕੀ ਹੋ ਰਿਹਾ ਪੰਜਾਬ ਦੇ ਵਿੱਚ, ਕਿਉਂ ਹੋ ਰਿਹਾ, ਪਤਾ ਨਹੀਂ ਸਰਕਾਰਾਂ ਨੂੰ ਇਹਨਾਂ ਲੋਕਾਂ ਤੋਂ ਕਾਹਦਾ ਡਰ ਆ। ਨਹੀਂ ਸਰਕਾਰ ਚਾਹਵੇ ਤਾਂ ਬਈ ਚਿੜੀ ਵੀ ਨਹੀਂ ਫੜ ਸਕਦੀ, ਆਪਾਂ ਊਂ ਵੀ ਦੇਖ ਲਈਏ ਨਾ ਸਰ, ਕਿਉਂਕਿ ਅੱਜ ਕੱਲ੍ਹ ਹਰੇਕ ਬੰਦਾ ਕੋਈ ਵੀ ਕ੍ਰਾਈਮ ਕਰਨ ਤੋਂ ਪਹਿਲਾਂ ਫੋਨ ਨਾਲ ਜੁੜਿਆ ਹੋਇਆ ਹੈ ਨਾ। ਸਰਕਾਰ ਕੀ ਨਹੀਂ ਕਰ ਸਕਦੀ ਬਈ, ਇਹੋ ਜਿਹਿਆਂ ਦੇ ਦੋ ਚਾਰ ਐਨਕਾਊਂਟਰ ਕੀਤੇ ਹੋਣ ਅਤੇ ਮੁੜ ਕੇ ਮਜਾਲ ਆ ਕਿ ਪਿੰਡ ਦੇ ਵਿੱਚ ਇਹੋ ਜਿਹਾ ਕੁਛ ਹੋ ਜੇ। ਪਰ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਨੇ, ਕਿਹੜੀ ਗੱਲੋਂ ਸਰਕਾਰਾਂ ਚੁੱਪ ਨੇ। ਦੇਖੋ ਲੋਕ ਲੋਕ ਕੀ ਆ, ਇੱਕ ਆਮ ਲੋ ਨਾਗਰਿਕ, ਜਿਵੇਂ ਹੁਣ ਮੈਂ ਹੀ ਲਾ ਲਓ, ਮੇਰੇ 'ਤੇ ਕੱਲ੍ਹ ਨੂੰ ਇਹ ਆ ਕੇ ਹਮਲਾ ਕਰ ਜਾਂਦੇ, ਮੈਨੂੰ ਮਾਰ ਜਾਂਦੇ ਆ, ਹੈ ਨਾ। ਇੱਥੇ ਕਿਹਨੇ ਪੁੱਛਣਾ? ਕੋਈ ਨਹੀਂ ਕੁਛ ਪੁੱਛਦਾ ਇੱਥੇ। ਇਸੇ ਕਰਕੇ ਲੋਕ ਡਰਦੇ ਆ। ਹੁਣ ਮੈਨੂੰ ਵੀ ਬਥੇਰੇ ਕਹਿ ਦਿੰਦੇ ਆ, ਯਾਰ ਤੂੰ ਕੀ ਲੈਣਾ, ਤੈਨੂੰ ਮਾਰ ਜਾਣਗੇ, ਯਾਰ ਫਲਾਨਾ ਕਰ ਜਾਣਗੇ। ਮੈਂ ਫੇਰ ਲੋਕਾਂ ਨੂੰ ਕਹਿਣਾ ਹੁੰਦਾ ਕੋਈ ਗੱਲ ਨਹੀਂ ਯਾਰ, ਐਡੀ ਕੀ ਗੱਲ ਜੇ ਮਾਰ ਜਾਣਗੇ, ਫਿਰ ਆਪਣੇ ਬਿਨਾਂ ਕਿਹੜਾ ਕੋਈ ਜੱਗ ਸੁੰਨਾ ਹੁੰਦਾ, ਹੈ ਨਾ। ਪਰ ਸੱਚ ਨਾਲ ਤਾਂ ਖੜੋ ਨਾ, ਸੱਚ ਦਾ ਸਾਥ ਤਾਂ ਦਿਓ। ਜੇ ਇਸ ਗੱਲ ਦੇ ਵਿੱਚ ਨਵਰੀਤ ਬਾਈ ਕੋਈ ਅਸੀਂ ਰਾਜਨੀਤੀ ਕਰਦੇ ਹੋਈਏ ਜਾਂ ਵੱਟ ਦਾ ਰੌਲਾ ਹੋਵੇ, ਹੈ ਨਾ, ਆਪਾਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਆ ਕਿ ਨਜਾਇਜ਼ ਬੰਦੇ ਨਾਲ ਧੱਕਾ ਹੋਇਆ, ਬਿਲਕੁਲ ਨਜਾਇਜ਼। ਮਤਲਬ ਮੈਨੂੰ ਕਹਿੰਦੇ ਨਾ ਵੀ ਅੱਤ ਅੱਤ ਚੱਕੀ ਹੋਈ ਸੀ ਉਹ ਬੰਦਿਆਂ ਨੇ, ਹੈ ਨਾ। ਅਤੇ ਅੱਤ 'ਤੇ ਖੁਦਾ ਦਾ ਬੈਰ ਹੁੰਦਾ, ਕਹਿੰਦੇ ਹੁੰਦੇ ਆ ਵੀ ਪਰਮਾਤਮਾ ਕਿਤੇ ਨਾ ਕਿਤੇ ਆ ਕੇ ਤਾਂ ਹੈ ਨਾ ਖੜ੍ਹਦਾ ਹੀ ਹੁੰਦਾ, ਹੈ ਨਾ। ਸੋ ਆਪਾਂ ਸੀ ਸੀ ਟੀ ਵੀ ਕੈਮਰੇ ਤੋਂ ਬਚ ਜਾਂਗੇ, ਪਰ ਪਰਮਾਤਮਾ ਦੀ ਨਿਗਾਹ ਤੋਂ ਬੰਦਾ ਬਚ ਨਹੀਂ ਸਕਦਾ। ਸੋ ਜੇ ਪ੍ਰਸ਼ਾਸਨ ਨਾ ਉਹਨਾਂ 'ਤੇ ਕਾਰਵਾਈ ਕਰੂ ਤਾਂ ਉੱਪਰ ਵਾਲਾ ਬੈਠਾ ਬਈ ਉਹ ਜ਼ਰੂਰ ਕਰੂਗਾ।
ਬਿਲਕੁਲ ਬਾਈ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।